ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਭਰਾਵਾਂ ਨੂੰ ਤੇ ਸਵਾਗਤ ਹੈ ਅੱਜ ਦੇ vlog 'ਚ। ਤੇ ਆਹ ਆਪਣਾ vlog ਬੜਾ ਹੀ ਖਾਸ ਹੈ ਕਿਉਂਕਿ ਅੱਜ ਆਪਣੇ ਮਿੱਟੀ ਪੈ ਰਹੀ ਹੈ। ਕੁਛ ਪਹਿਲਾਂ ਮਿੱਟੀ ਨਾ ਆਪਣੇ ਪਈ ਹੋਈ ਸੀ ਤੇ ਚੌਂਤਰਾ ਜਿਹੜਾ ਨੀਵਾਂ ਰਹਿ ਗਿਆ ਸੀ। ਤੁਹਾਨੂੰ ਵਿਖਾਉਣੇ ਆ ਚੌਂਤਰਾ ਜਿਹੜਾ ਨੀਵਾਂ ਰਹਿ ਗਿਆ ਸੀ, ਇਹ 'ਚ ਮਿੱਟੀ ਨਹੀਂ ਪਾ ਸਕੇ ਕਿਉਂਕਿ ਇਹਦੇ 'ਚ ਟਾਈਲਾਂ ਲੱਗੀਆਂ ਹੋਈਆਂ ਸੀ ਉਦੋਂ ਨਾਲੇ। ਐਵੇਂ ਚੌਂਤਰਾ ਇੰਨਾ ਇੰਨਾ ਨੀਵਾਂ ਗਾ। ਤੇ ਬਾਕੀ ਦੇਖ ਲਓ ਤੁਸੀਂ ਘਰ। ਇਹ ਹੌਲੀ ਹੌਲੀ ਵੀ ਮਤਲਬ ਸਬਰਾਂ ਨਾਲ ਹੀ ਹੁੰਦਾ ਕੰਮ। ਪਹਿਲਾਂ ਵੀ ਘਰ ਥਾਂ ਲਿੱਤੀ, ਫਿਰ ਕਮਰੇ ਪਾਏ, ਇੱਟਾਂ ਵਾਲੇ ਕਮਰੇ ਸੀ। ਲੋਕ ਕਹਿੰਦੇ ਸੀ ਵੀ ਕੋਈ ਵੀ ਰਿਸ਼ਤੇਦਾਰ ਆਉਂਦਾ ਸੀ, ਕਹਿੰਦਾ ਸੀ ਇਹਨੂੰ ਲਪਾਈ ਕਰਾ ਲਓ, ਲਪਾਈ ਕਰਾ ਲਓ। ਹੁਣ ਆਪਦੇ ਘਰ ਦਾ ਬੰਦੇ ਨੂੰ ਆਪ ਨੂੰ ਹੀ ਪਤਾ ਹੁੰਦਾ ਵੀ ਕਿਵੇਂ ਕੋਈ ਸਫ਼ਰ ਕਰ ਰਿਹਾ ਹੈਗਾ। ਤੇ ਉਹ 2-3 ਸਾਲਾਂ ਬਾਅਦ ਲਪਾਈ ਕਰਾਈ ਸੀ। ਆਹ ਪਿੱਛੇ 6-7 ਮਹੀਨੇ ਹੋਏ ਲਪਾਈ ਕਰਾਇਆ ਨੂੰ। ਤੇ ਫਿਰ ਥੋੜ੍ਹੀ ਜਿਹੀ ਮਿੱਟੀ ਪਾ ਲਈ ਸੀਗੀ ਉੱਚਾ ਥੋੜ੍ਹਾ ਜਿਹਾ ਕਰਨ ਲਈ ਥਾਂ, ਤੇ ਉਹ ਚੌਂਤਰਾ ਰਹਿ ਗਿਆ। ਹੁਣ ਜਿਹੜਾ ਕਿਹੜਾ ਆਉਂਦਾ ਵੀ ਚੌਂਤਰਾ ਇਹ ਰਹਿ ਗਿਆ। ਕਹਿੰਦੇ ਹੁੰਦੇ ਆ ਨਾ ਵੀ ਜਿੰਨਾ ਮਰਜ਼ੀ ਸਵਾਰ ਲਓ, ਜਿੰਨਾ ਮਰਜ਼ੀ, ਪਰ ਜਿਹੜਾ ਕਮੀ ਕੱਢਦਾ ਉਹਨੇ ਕਮੀ ਕੱਢ ਹੀ ਦੇਣੀ ਆ। ਕੋਈ ਤੁਹਾਨੂੰ ਐਂ ਨਹੀਂ ਕਹਿੰਦਾ ਵੀ ਹਾਂ ਬਈ ਤੂੰ ਵਧੀਆ ਕਰ ਲਿਆ। ਤੇ ਹੁਣ ਆਪਣਾ ਇਕੱਲਾ ਚੌਂਤਰਾ ਰਹਿ ਗਿਆ ਸੀ ਤੇ ਅੱਜ ਉਹ ਚੌਂਤਰੇ 'ਚ ਆਪਾਂ ਨਾ ਮਿੱਟੀ ਪਾਉਣੀ ਆ। ਆਪਣਾ ਟਰਾਲਾ ਜਿਹੜਾ ਅੱਜ ਜਾਵੇਗਾ।
ਤੇ ਚੱਲਿਆ ਜੀ ਅੱਜ ਆਪਣਾ ਟਰੈਕਟਰ ਮਿੱਟੀ ਲੈਣ। ਤੇ ਇਹ ਟਰੈਕਟਰ ਹੋਣਾ ਵੀ ਕੀ ਜ਼ੁਲਮ ਹੋ ਗਿਆ ਕਿ ਜਦੋਂ ਦਾ ਆਪਾਂ ਇਹ ਲਿੱਤਾ ਨਾ ਟਰੈਕਟਰ, ਤੇ ਰਿਸ਼ਤੇਦਾਰ ਕੀ ਸਾਰੇ ਮਤਲਬ ਸ਼ਰੀਕੇ ਵਾਲੇ ਵੀ ਕੀ ਨਾਂ ਲੈਂਦੇ ਆ, ਪਛਾਣ ਨੂੰ ਹੋ ਗਏ ਵੀ ਇਹ ਕਿਉਂ ਗਾਂਹ ਨੂੰ ਵੱਧ ਗਏ। ਮਖੌਲ ਦੀ ਗੱਲ ਨਹੀਂ, ਸੱਚਾਈ ਆ। ਜਦੋਂ ਦਾ ਆਪਾਂ ਟਰੈਕਟਰ ਤੇ ਮਸ਼ੀਨ ਲਿੱਤੇ ਨਾ, ਉਦੋਂ ਦਾ ਕੋਈ ਵੀ ਮਤਲਬ ਸਾਥ ਨਹੀਂ ਦਿੰਦਾ। ਪਹਿਲਾਂ ਸਾਰੇ ਕਹਿ ਦਿੰਦੇ ਸੀ ਹਾਂ ਗਰੀਬ ਆ, ਗਰੀਬ ਆ। ਜੇ ਹੁਣ ਬੰਦਾ ਢਿੱਡ ਪੇਟ ਬੰਨ੍ਹ ਕੇ ਕੋਈ ਕਰਦਾ ਕੰਮ ਤੇ ਮੁੜ ਕੇ ਸਾਥ ਨਹੀਂ ਦਿੰਦੇ। ਚਲੋ ਕੋਈ ਨਾ, ਰੱਬ ਜਿਹਦੇ ਨਾਲ ਹੋਵੇ ਕੋਈ ਭੁੱਖਾ ਨਹੀਂ ਮਰਦਾ ਗਾ। ਤੇ ਰੱਬ ਸਾਰਿਆਂ ਨੂੰ, ਮੈਂ ਤਾਂ ਕਹਿੰਦੀ ਹਾਂ ਸਾਰਿਆਂ ਨੂੰ ਵਾਧੂ ਵਾਧੂ ਦੇਵੇ ਰੱਬ, ਕੋਈ ਕਿਸੇ ਨੂੰ ਕਮੀ ਨਾ ਛੱਡੇ ਰੱਬ। ਤੇ ਆਹ ਲਓ ਜੀ, ਤੇ ਹੁਣ ਆਪਣਾ ਟਰੈਕਟਰ ਤਾਂ ਗਿਆ ਤੇ ਹੁਣ ਆਹ ਵੇਖੋ ਆਪਣੇ ਚੰਗੂ ਮੰਗੂ। ਆਹ ਵਿਚਾਰਾ ਭੋਲਾ ਜਿਹਾ, ਉਹ ਜਿਹੜੀ ਹੈਗੀ ਨਾ ਇਹ ਤੇ ਜ਼ਿਆਦਾ ਮਾਰਦੀ ਹੈ ਸਿੰਗ। ਇਹ ਦੋਵੇਂ ਆਪਾਂ ਰੱਖੇ ਹੋਏ ਆ, ਸ਼ੌਂਕ ਨਾਲ ਰੱਖੇ ਹੋਏ ਆ। ਤੇ ਇਹ ਤਾਂ ਇੰਨੇ ਵਫਾਦਾਰ ਆ ਨਾ, ਪੁੱਛੋ ਹੀ ਨਾ। ਤੇ ਇਹ ਨਾ ਸਾਰਾ ਦਿਨ ਰੌਣਕ ਲਾਈ ਰੱਖਦੇ। ਤੇ ਦੂਜੇ ਪਾਸੇ ਨੂੰ ਮੈਂ ਤੁਹਾਨੂੰ ਲੈ ਕੇ ਜਾਂਦੀ ਹਾਂ, ਮੈਂ ਵੱਲਾਂ ਲਾਈਆਂ ਹੋਈਆਂ ਸੀ। ਤੇ ਮੀਂਹ ਜ਼ਿਆਦਾ ਪੈਣ ਕਰਕੇ ਨਾ ਜਿਹੜਾ ਉਹਦੇ ਫਲ ਲੱਗਿਆ ਸੀ ਤੇ ਉਹ ਮਤਲਬ ਖਰਾਬ ਹੋ ਗਿਆ ਫਲ ਜਿਹੜਾ ਲੱਗਿਆ ਸੀ। ਆਹ ਪੇਠੇ ਦੇ ਵੱਲਾਂ ਤੇ ਵਧੀਆ ਫੁੱਲ ਤਾਂ ਵਧੀਆ ਲੱਗ ਜਾਂਦੇ, ਜਦੋਂ ਫਲ ਲੱਗਣ ਤੇ ਆਉਂਦਾ ਨਾ ਉਦੋਂ ਖਰਾਬ ਹੋ ਜਾਂਦਾ। ਜੇ ਕਿਸੇ ਨੂੰ ਪਤਾ ਹੋਵੇ ਕਿਉਂ ਖਰਾਬ ਹੁੰਦਾ ਤਾਂ ਦੱਸਿਓ ਜ਼ਰੂਰ ਭੈਣ ਭਰਾਵੋ। ਤੇ ਆਹ ਮੇਰੇ ਵੱਲਾਂ ਗੀਆਂ, ਚਾਰ ਪੰਜ ਵਾਰੀ ਪਾਣੀ ਪਾਇਆ ਸੀ, ਉਦੋਂ ਬਾਅਦ ਨਾ ਮੀਂਹ ਆਉਣ ਲੱਗ ਗਏ, ਮੀਂਹਾਂ ਨਾਲ ਸ਼ਾਇਦ ਵੀ ਫਲ ਖਰਾਬ ਹੋ ਗਿਆ ਹੁਣ। ਤੇ ਮੰਮੀ ਹੁਣ ਨਵ੍ਹਾਈ ਜਾਂਦੀ ਹੈ ਵੱਛੀ ਆਪਣੀ। ਅਸੀਂ ਕੰਮ ਕਾਰ ਆਪਦੇ ਕਰੀ ਜਾਂਦੇ, ਮੈਂ ਵੀ ਘਰੇ ਕੰਮ ਕਾਰ ਕਰਕੇ ਆਈ ਹਾਂ ਤੇ ਮੰਮੀ ਵੀ ਆਪਦੇ ਕੰਮ ਕਾਰ ਕਰੀ ਜਾਂਦੀ ਹੈ। ਪਹਿਲਾਂ ਨਾ ਮੱਝਾਂ ਹੁੰਦੀਆਂ ਸੀ ਦੋ ਤਿੰਨ, ਤੇ ਬਹੁਤ ਹੀ ਜ਼ਿਆਦਾ ਮਿਹਨਤ ਨਾਲ ਨਾ ਮਈਆਂ, ਜਿਹੜੀਆਂ ਮੱਝਾਂ ਪਾਲੀਆਂ ਸੀ, ਤੇ ਕਿਸੇ ਨੇ ਵੀ ਆਪਣੇ ਦੁੱਧ ਘਰੋਂ ਲਿਜਾ ਕੇ ਨਾ, ਤੇ ਕਿਸੇ ਨੇ ਵੀ ਮਤਲਬ ਜਾਦੂ ਟੂਣਾ ਕਰਤਾ। ਉਦੋਂ ਬਾਅਦ ਨਾ ਮੱਝਾਂ ਨਾ ਰਹੀਆਂ ਹੀ ਨਹੀਂ। ਤੇ ਉਹ ਮੱਝਾਂ ਕਿਵੇਂ ਨਾ ਕਿਵੇਂ ਘਰੋਂ ਵਿਕ ਗਈਆਂ ਤੇ ਘਰ ਖਾਲੀ ਹੋ ਗਿਆ। ਤੇ ਉਹ ਨਾ ਗਮੀ ਜਿਹੜੀ ਮੰਮੀ ਦੇ ਬਹਿ ਗਈ ਤੇ ਮੰਮੀ ਉਦੋਂ ਬਾਅਦ ਬਿਮਾਰ ਹੀ ਰਹਿਣ ਲੱਗ ਗਈ। ਆ ਗਿਆ ਜੀ ਆਪਣਾ ਟਰਾਲਾ ਮਿੱਟੀ ਲੈ ਕੇ, ਵੇਖੋ ਤੇ ਉਰਾਂ ਤੀਕਰ ਆ ਗਿਆ ਸੀ। ਵੈਸੇ ਔਖਾ ਹੀ ਆਇਆ, ਕੌਲਾ ਕਾਲਾ ਜਿਹਾ ਬਚ ਗਿਆ ਵਾਹਵਾ, ਇਹ ਡਿੱਗ ਨਾ ਪਿਆ। ਹੁਣ ਚੌਂਤਰਾ ਭਰਾਂਗੇ ਇਹ ਤੋਂ ਬਾਅਦ। ਵਾਹਵਾ ਮਿੱਟਖਾਨਾ ਵਾਹਵਾ ਹੀ ਆ ਗਿਆ ਇਹਦੇ 'ਚ, ਵੇਖ ਲਓ ਜੀ। ਚੱਲ ਸਾਥ ਕੋਈ ਦਵੇ ਨਾ ਦਵੇ, ਚੱਲ ਆਪਣਾ ਸਾਧਨ ਤਾਂ ਆਪਣੇ ਸਾਥ ਦਿੰਦੇ ਆ ਨਾ। ਘਰ ਨੂੰ ਹੌਲੀ ਹੌਲੀ, ਪਹਿਲਾਂ ਘਰ ਜਮਾਂ ਨਹੀਂ ਹੁੰਦਾ ਸੀ, ਕਿਸੇ ਦੇ ਘਰੇ ਬਹਿੰਦੇ ਸੀ। ਪੰਜ ਸੱਤ ਘਰ ਬਦਲੇ, ਉਦੋਂ ਬਾਅਦ ਜਿਹੜਾ ਆਪਣਾ ਹੌਲੀ ਹੌਲੀ, ਕਹਿੰਦੇ ਆਪਦੇ ਘਰੇ ਬੰਦਾ ਆ ਜੇ ਹੌਲੀ ਹੌਲੀ ਨਾ ਸਾਰਾ ਕੁਝ ਹੀ ਹੋ ਜਾਂਦਾ, ਹਿੰਮਤ ਨਹੀਂ ਹਾਰਨੀ ਚਾਹੀਦੀ। ਤੇ ਹੌਲੀ ਹੌਲੀ ਕਮਰੇ ਬਣੇ, ਉਦੋਂ ਬਾਅਦ ਕੀ ਨਾਂ ਲੈਂਦੇ ਆ, ਇੱਟਾਂ ਵਾਲੇ ਸਿੱਧੇ ਹੀ ਲਪਾ ਸੀਗੇ, ਮਤਲਬ ਚਿਣੇ ਵੇ। ਉਦੋਂ ਬਾਅਦ ਲਪਾਈ ਨਹੀਂ ਹੋਈ, ਜਣਾ ਖਣਾ ਜਿਹੜਾ ਆਉਂਦਾ, ਲਪਾਈ ਨਹੀਂ ਹੋਈ। ਕੁਛ ਤਾਂ ਗਰੀਬ ਸਮਝ ਕੇ ਘਰੇ ਵੀ ਨਹੀਂ ਆਉਂਦਾ ਸੀਗਾ। ਤੇ ਸਾਰੇ ਵੀ ਨਾ ਤੇ ਤਕੜੇ ਤਕੜੇ ਜਿਹੜੇ ਹੁੰਦੇ ਸੀ, ਉਹਨਾਂ ਦੇ ਘਰੇ ਵਗ ਜਾਂਦੇ ਸੀ। ਅਸੀਂ ਨਾ ਉਡੀਕਦੇ ਰਹਿੰਦੇ ਭੈਣ ਭਰਾ, ਕੰਧਾਂ ਕੁੰਧਾਂ ਵੀ ਉਦੋਂ ਹੁੰਦੀਆਂ ਨਹੀਂ ਸੀ ਇੰਨੀਆਂ ਖਾਸ ਕੋਈ। ਤੇ ਅਸੀਂ ਉਡੀਕਦੇ ਰਹਿੰਦੇ, ਕੰਧਾਂ ਉੱਤੇ ਦੇਖਦੇ ਰਹਿੰਦੇ ਤੇ ਉਹ ਨਾ ਕਿਸੇ ਦੇ ਹੋਰ ਘਰੇ ਟੱਪ ਜਾਂਦੇ ਸੀ। ਤੇ ਫਿਰ ਅਸੀਂ ਮੰਮੀ ਨੂੰ ਕਹਿੰਦੇ, "ਮੰਮੀ, ਕੋਈ ਘਰੇ ਕਿਉਂ ਨਹੀਂ ਆਉਂਦਾ?" ਤੇ ਕਹਿੰਦੀ, "ਕੋਈ ਨਾ ਪੁੱਤ," ਕਹਿੰਦੀ, "ਕਦੇ ਤਾਂ ਕੋਈ ਨਾ ਚੰਗਾ ਟਾਈਮ ਆਊਗਾ," ਕਹਿੰਦੇ, "ਫਿਰ ਆਉਣਗੇ ਸਾਰੇ।" ਤੇ ਹੁਣ ਮਾਲਕ ਨੇ ਕੀਤਾ ਕਾਮਯਾਬ। ਤੇ ਆਹ ਵੇਖੋ, ਆਪਣੀ ਫਰਸ਼ ਉੱਚੀ ਕਰਤੀ ਆ। ਨੀਵਾਂ ਨੀਵਾਂ ਸੀ ਜਿਹੜਾ ਆਪਣਾ ਥਾਂ, ਤੇ ਆ ਉੱਚਾ ਹੋ ਗਿਆ। ਤੇ ਮਿੱਟੀ ਹੱਥਾਂ 'ਚ ਛਾਲੇ ਪੈ ਗਏ ਸਾਡੇ ਦੋਵੇਂ ਭੈਣ ਭਰਾਵਾਂ ਦੇ ਕਰਦੇ ਕਰਦਿਆਂ ਦੇ। ਉਹ ਵਿਚਾਰਾ ਉੱਥੇ ਮਤਲਬ ਗਰਮੀ ਜ਼ਿਆਦਾ ਹੋਣ ਕਰਕੇ ਉਹ ਉੱਥੇ ਛਾਵੇਂ। ਧੰਨਵਾਦ ਜੀ ਵੀਡੀਓ ਵੇਖਣ ਲਈ, ਤੇ ਜੇ ਵੀਡੀਓ ਚੰਗੀ ਲੱਗੀ ਮੇਰੇ ਭੈਣ ਭਰਾਵਾਂ ਨੂੰ ਤੇ ਲਾਈਕ ਸਬਸਕ੍ਰਾਈਬ ਕਰ ਦਿਓ ਜੀ। ਤੇ ਆਹ ਬੈਠਾ ਵਿਚਾਰਾ ਗਰਮੀ 'ਚ ਉਡੀਕ ਰਿਹਾ, ਲਾਈਟ ਵੀ ਗਈ ਨਾ, ਹਵਾ ਲੈ ਲੈਂਦਾ ਸੀ, ਫਿਰ ਕੰਮ ਕਰਦਾ ਸੀਗਾ। ਚਲੋ ਕੰਮ ਤਾਂ ਸਾਰੀ ਦੁਨੀਆ ਹੀ ਕਰਦੀ ਆ, ਪਰ ਇੱਕ ਹੁੰਦਾ ਨਾ ਵੀ ਇਕੱਲਿਆਂ ਨੇ।